ਪੰਮਾ ਜੀ, ਜਿਹੜਾ ਬਜਟ ਆ ਰਿਹਾ, ਕਿਵੇਂ ਦੇਖਦੇ ਹੋ?
ਆਪਾਂ ਤਾਂ ਇਹੀ ਕਹਿਣਾ ਵੀ ਜਿਹੜਾ ਕੇਂਦਰ ਸਰਕਾਰ ਵੱਲੋਂ ਬਜਟ ਆਉਣਾ ਗਾ, ਉਹ ਬਜਟ ਲੋਕਾਂ ਦੇ ਹੱਕ ਦੇ ਵਿੱਚ, ਹਿੱਤ ਦੇ ਵਿੱਚ ਆਉਣਾ ਚਾਹੀਦਾ ਗਾ।
ਭਾਈ, ਜਿਵੇਂ ਕਿ ਦੇਖੀਏ ਕਿ ਬਜਟ ਦੇ ਵਿੱਚ ਸਿੱਖਿਆ ਨੂੰ ਲੈ ਕੇ ਕਿਹੜੇ ਕਿਹੜੇ ਵਧੀਆ ਕੰਮ ਹੋਣੇ ਚਾਹੀਦੇ ਨੇ ਸਿੱਖਿਆ ਲਈ?
ਦੇਖੋ, ਸਿੱਖਿਆ ਲਈ ਇਹ ਹੈ ਜੀ, ਮੰਨ ਲਓ ਹੁਣ ਚੰਗੇ ਡਿਗਰੀਆਂ ਦੀ ਜਿਹੜੀਆਂ ਫੀਸਾਂ ਬਹੁਤ ਵੱਡੀਆਂ ਵੱਡੀਆਂ, ਜਿਹੜੇ ਗਰੀਬ ਪਰਿਵਾਰ ਨੇ ਜਿਨ੍ਹਾਂ ਦੇ ਸਿਰ 'ਤੇ ਕੋਈ ਪਿਤਾ ਦਾ ਸਾਇਆ ਨਹੀਂ, ਬੱਚੇ ਪੜ੍ਹਨਾ ਚਾਹੁੰਦੇ ਨੇ ਵਧੀਆ, ਯਾਨੀ ਕਿ ਉਹ ਨੰਬਰ ਲੈਂਦੇ ਨੇ, ਪਰ ਉਹਨਾਂ ਦੀਆਂ ਫੀਸਾਂ ਹੀ ਇੰਨੀਆਂ ਨੇ, ਉਹ ਕਿੱਥੋਂ ਭਰਨ ਜੀ? ਆਪਾਂ ਇਹੀ ਕਹਿਣਾ ਵੀ ਜਿਹੜੇ ਸਰਕਾਰ ਵੱਲੋਂ ਚੰਗੀਆਂ ਡਿਗਰੀਆਂ ਨੇ, ਉਹਨਾਂ ਦੀਆਂ ਫੀਸਾਂ ਜਾਇਜ਼ ਕਰਕੇ ਸਰਕਾਰੀ ਰੇਟ 'ਤੇ ਉਹਨਾਂ ਨੂੰ, ਬੱਚਿਆਂ ਨੂੰ ਜਿਹੜੇ ਪੜ੍ਹਨਾ ਚਾਹੁੰਦੇ ਆ, ਉਹ ਯਾਨੀ ਕਿ ਲੋਕਾਂ ਦੇ ਹਿੱਤ ਦੇ ਲਈ ਹੋਣਾ ਚਾਹੀਦਾ ਉਹ।
ਪੰਮਾ ਜੀ, ਜਿਵੇਂ ਦੇਖਿਆ ਜਾਵੇ ਕਿ ਸਰਕਾਰ ਵੱਲੋਂ ਮੈਡੀਕਲ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਜਿਵੇਂ ਕਿ ਉਹਨਾਂ ਵੱਲੋਂ ਇੱਕ ਇੱਕ ਸੌ ਅੱਠ ਨੰਬਰ ਐਂਬੂਲੈਂਸ ਵੀ ਚਲਾਈ ਗਈ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ ਕੀ?
ਹਾਂਜੀ, ਇਹਦੇ ਵਿੱਚ ਦੇਖੋ, ਜੇ ਆਪਾਂ ਇਹ ਸੋਚੀਏ ਵੀ ਬਹੁਤ ਵਧੀਆ ਸ਼ਲਾਘਾਯੋਗ ਕਦਮ ਆ ਸਰਕਾਰ ਦਾ, ਪਰ ਉੱਥੇ ਇਹ ਵੀ ਗੱਲ ਆ ਜੀ, ਜਿਵੇਂ ਹੁਣ ਮੰਨ ਲਓ ਇੱਕ ਐਕਸੀਡੈਂਟ ਹੋ ਜਾਂਦਾ, ਉੱਥੇ ਇੱਕ ਸੌ ਅੱਠ ਫੋਨ ਲਾਉਂਦੇ ਆ, ਉਹ ਪਹਿਲਾਂ ਉਹਨਾਂ ਦੇ ਹੈੱਡ ਆਫਿਸ ਜਾਂਦਾ ਜੀ। ਮੰਨ ਲਓ ਹੈੱਡ ਆਫਿਸ ਮੋਹਾਲੀ ਆ ਜਾਂ ਅੰਮ੍ਰਿਤਸਰ ਆ, ਪਹਿਲਾਂ ਹੈੱਡ ਆਫਿਸ ਜਾਊ, ਹੈੱਡ ਆਫਿਸ ਤੋਂ ਦੁਬਾਰੇ ਬੈਕ ਕਾਲ ਆਊਗੀ ਉੱਥੇ ਵੀ ਇਹ ਕਿਹੜੇ ਏਰੀਏ ਦੇ ਵਿੱਚ ਆ ਜੀ। ਯਾਨੀ ਕਿ ਇਹ ਕਾਲਾਂ ਕੂਲਾਂ ਇੱਧਰ ਉੱਧਰ ਹੁੰਦਿਆਂ ਨੂੰ ਜਾਂ ਏਰੀਆ ਲੱਭਦੇ ਅੱਧਾ ਘੰਟਾ ਤਾਂ ਉਹ ਲੱਗ ਜਾਂਦਾ ਜੀ। ਫਿਰ ਮੰਨ ਲਓ ਗੱਡੀ ਆਪਣੇ ਮਹਿਲ ਕਲਾਂ ਤੋਂ ਆਉਂਦੀ ਆ, ਠੀਕ ਆ ਜੀ, ਜਾਂ ਤਪੇ ਤੋਂ ਆਉਂਦੀ ਆ, ਜਾਂ ਮੰਨ ਲਓ ਲੋਕਲ ਖੜ੍ਹੀਆਂ ਹੁੰਦੀਆਂ, ਅੱਧੇ ਅੱਧਾ ਘੰਟਾ ਗੱਡੀ ਆਉਣ ਨੂੰ ਲਾਉਂਦੇ, ਇੱਕ ਘੰਟਾ ਪੇਸ਼ੈਂਟ ਕੋਲੇ ਗੱਡੀ ਨਹੀਂ ਪਹੁੰਚਦੀ। ਜਦੋਂ ਗੱਡੀ ਇੱਕ ਘੰਟੇ 'ਚ ਇੱਥੇ ਆਉਂਦੀ ਆ, ਫਿਰ ਉਹਨਾਂ ਦੇ ਜੀ ਪੀ ਐਸ ਲੱਗੇ ਹੋਏ ਨੇ ਜੀ, ਉਹ ਜਿੰਨਾ ਮਰਜ਼ੀ ਸੀਰੀਅਸ ਪੇਸ਼ੈਂਟ ਹੈਗਾ, ਉਹ ਸੱਠ ਤੋਂ ਵੱਧ ਭਜਾ ਨਹੀਂ ਸਕਦੇ। ਅਸੀਂ ਤਾਂ ਇੱਕ ਸੌ ਅੱਠ ਦੇ ਵਿੱਚ ਵੀ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿਹੜੀ ਇੱਕ ਸੌ ਅੱਠ ਗੱਡੀ ਆ, ਉਹ ਮੇਨ ਐਕਸੀਡੈਂਟਾਂ ਵਾਸਤੇ ਵਰਤੀ ਜਾਵੇ।
ਮੰਗਾ ਜੀ, ਕਿਸ ਤਰ੍ਹਾਂ ਦਾ ਬਜਟ ਆ?
ਜਿੱਥੇ ਤੱਕ ਮੈਂ ਸਮਝਦਾ ਹੈਗਾ ਕਿ ਇਹ ਜਿਹੜਾ ਬਜਟ ਭਾਰਤ ਦੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਵੱਲੋਂ ਪੇਸ਼ ਕੀਤਾ ਜਾਣ ਵਾਲਾ ਹੈ, ਇਹ ਪੀਪਲ ਫਰੈਂਡਲੀ ਹੋਣਾ ਚਾਹੀਦਾ ਹੈਗਾ, ਲੋਕ ਹਿੱਤ ਦੇ ਵਿੱਚ ਹੋਣਾ ਚਾਹੀਦਾ ਹੈਗਾ। ਇਹਦੇ ਨਾਲ ਨਾਲ ਮੈਂ ਸਮਝਦਾ ਹੈਗਾ ਕਿ ਜਿਹੜਾ ਇਨਕਮ ਟੈਕਸ ਦੀਆਂ ਦਰਾਂ ਦੀ ਗੱਲ ਹਰ ਵਾਰ ਚੱਲਦੀ ਹੈਗੀ ਕਿ ਜਿੰਨੀਆਂ ਇਨਕਮ ਟੈਕਸ ਦੀਆਂ ਦਰਾਂ ਘੱਟ ਹੋਣਗੀਆਂ, ਉਨੇ ਜ਼ਿਆਦਾ ਲੋਕ ਹੈ ਜਿਹੜੇ ਆਪਣੀ ਇੱਛਾ ਦੇ ਨਾਲ ਇਨਕਮ ਟੈਕਸ ਭਰਨਗੇ।
ਕੀ ਸੁਝਾਅ ਦੇਣਾ ਚਾਹੁੰਦੇ ਹੋ ਇਸ ਬਜਟ ਨੂੰ ਲੈ ਕੇ?
ਮੈਂ ਸਮਝਦਾ ਹੈਗਾ ਕਿ ਲੋਕਾਂ ਨੂੰ ਰਾਹਤ ਮਿਲਣੀ ਚਾਹੀਦੀ ਹੈ ਅਤੇ ਲੋਕ ਇੱਕ ਬਹੁਤ ਉਮੀਦਾਂ ਨਾਲ, ਸੱਧਰਾਂ ਦੇ ਨਾਲ ਇੱਕ ਸਰਕਾਰ ਨੂੰ ਚੁਣਦੇ ਨੇ ਅਤੇ ਲੋਕਾਂ ਦੀਆਂ ਉਮੀਦਾਂ 'ਤੇ ਹੀ ਖਰਾ ਉਤਰਨਗੇ ਜਿਹੜੇ ਫਾਈਨਾਂਸ ਮਿਨਿਸਟਰ ਹੈ, ਮੈਨੂੰ ਅਜਿਹੀ ਉਮੀਦ ਹੈ।
ਕਿਸ ਤਰ੍ਹਾਂ ਦਾ ਸਰ ਜਿਹੜਾ ਬਜਟ ਆ ਰਿਹਾ ਆਪਣਾ ਇੱਕ ਫਰਵਰੀ ਨੂੰ, ਕਿਸ ਤਰ੍ਹਾਂ ਦਾ ਬਜਟ ਹੋਣਾ ਚਾਹੀਦਾ ਕੇਂਦਰ ਸਰਕਾਰ?
ਸਰ, ਬਜਟ ਮੈਂ ਇਹੀ ਚਾਹੁੰਦਾ ਵੀ ਲੋਕਾਂ, ਆਮ ਲੋਕਾਂ ਵਾਸਤੇ ਸਹੂਲਤ ਭਰਿਆ ਹੋਵੇ, ਉਹਨਾਂ ਨੂੰ ਰਿਬੇਟ ਵੱਧ ਤੋਂ ਵੱਧ ਮਿਲੇ। ਇਨਕਮ ਟੈਕਸ ਦੀ ਸਲੈਬ 'ਚ ਮੈਂ ਚਾਹੁੰਦਾ ਬਦਲਾਅ ਹੋਣਾ ਚਾਹੀਦਾ, ਥੋੜ੍ਹੀ ਵਧਣੀ ਚਾਹੀਦੀ ਹੈ। ਟੈਕਸਿਸ ਦੇ ਮਾਮਲੇ ਵਿੱਚ ਵੀ ਜਿਹੜੇ ਰੇਟ ਆਫ ਇੰਟਰਸਟ ਲਾਏ ਹੋਏ ਟੈਕਸਿਸ, ਉਹ ਥੋੜ੍ਹੇ ਘਟਾਉਣੇ ਚਾਹੀਦੇ ਨੇ, ਜਦ ਕਿ ਵੱਧ ਤੋਂ ਵੱਧ ਲੋਕ ਉਹਦੇ ਵਿੱਚ ਇਨਵੋਲਵ ਹੋਣਗੇ, ਵੱਧ ਤੋਂ ਵੱਧ ਕ੍ਰਾਈਟੇਰੀਆ ਲੋਕਾਂ ਵਾਸਤੇ ਚੇਂਜ ਹੋਊਗਾ। ਤਾਂ ਇਸ ਕਰਕੇ ਮੈਂ ਚਾਹੁੰਦਾ ਵੀ ਬਜਟ ਥੋੜ੍ਹਾ ਜਿਹਾ ਲੋਕਾਂ ਵਾਸਤੇ, ਆਮ ਲੋਕਾਂ ਵਾਸਤੇ ਵਧੀਆ ਹੋਵੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ, ਮੈਂ ਹੈਪੀ। ਅੱਜ ਅਸੀਂ ਕਰਾਂਗੇ ਗੱਲ ਜੋ ਕਿ ਕੇਂਦਰ ਸਰਕਾਰ ਵੱਲੋਂ ਬਜਟ ਆਉਣਾ ਇੱਕ ਫਰਵਰੀ ਨੂੰ, ਉਸ ਦੇ ਨਾਲ ਸਾਡੇ ਨਾਲ ਗੱਲਬਾਤ ਕਰਨ ਲਈ ਇੱਥੋਂ ਦੇ ਪਰਮਜੀਤ ਸਿੰਘ ਪੰਮਾ ਨਾਲ ਗੱਲਬਾਤ ਕਰਾਂਗੇ। ਪੰਮਾ ਜੀ, ਜਿਹੜਾ ਬਜਟ ਆ ਰਿਹਾ ਕਿਵੇਂ ਦੇਖਦੇ ਹੋ?
ਆਪਾਂ ਤਾਂ ਇਹੀ ਕਹਿਣਾ ਵੀ ਜਿਹੜਾ ਕੇਂਦਰ ਸਰਕਾਰ ਵੱਲੋਂ ਬਜਟ ਆਉਣਾ ਗਾ, ਉਹ ਬਜਟ ਲੋਕਾਂ ਦੇ ਹੱਕ ਦੇ ਵਿੱਚ, ਹਿੱਤ ਦੇ ਵਿੱਚ ਆਉਣਾ ਚਾਹੀਦਾ ਗਾ।
ਪੰਮਾ ਜੀ, ਜਿਵੇਂ ਕਿ ਦੇਖੀਏ ਕਿ ਅੱਜ ਕੱਲ੍ਹ ਆਨਲਾਈਨ ਜ਼ਿਆਦਾ ਵਿਕ ਰਹੀਆਂ ਨੇ ਚੀਜ਼ਾਂ, ਆਨਲਾਈਨ ਕੋਈ ਦੁਕਾਨ ਆਮ ਦੁਕਾਨਦਾਰ ਨੂੰ ਇਹਦੀਆਂ ਦਿੱਕਤਾਂ ਆ ਰਹੀਆਂ ਨੇ ਕਿ ਇਸ ਦੀ ਬੋਹਣੀ ਵੀ ਤੱਕ ਵੀ ਨਹੀਂ ਹੁੰਦੀ ਹੈਗੀ ਦੁਕਾਨਾਂ ਦੀ ਇਸ ਵੇਲੇ, ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਆਨਲਾਈਨ ਚੱਲ ਰਿਹਾ ਗਾ, ਮੰਨ ਲਓ ਕੋਈ ਵੀ ਚੀਜ਼ ਆਪਾਂ ਘਰੇ ਮੰਗਾਉਣੀ ਫੋਨ 'ਤੇ ਆਰਡਰ ਕਰਕੇ, ਹਰੇਕ ਕੋਲੇ ਅੱਜ ਕੱਲ੍ਹ ਐਂਡਰੋਇਡ ਫੋਨ ਨੇਗੇ, ਉਹਦੇ ਵਿੱਚ ਬੜਾ ਫਰੋਡ ਹੋ ਰਿਹਾ ਹੈਗਾ। ਮੰਨ ਲਓ ਚੀਜ਼ ਕੋਈ ਹੋਰ ਮੰਗਾਉਂਦਾ, ਵਿੱਚੋਂ ਕੁਛ ਹੋਰ ਨਿਕਲਦਾ, ਜਾਂ ਮੰਨ ਲਓ ਇੱਕ ਤਰ੍ਹਾਂ ਦਾ ਮੇਰੇ ਦੋਸਤ ਦਾ ਮੁੰਡਾ, ਉਹਨੇ ਸ਼ਰਟ ਮੰਗਾਈ, ਵਿੱਚੋਂ ਸ਼ਰਟ ਦੇ ਕਾਫੀ ਟੱਕ ਨਿਕਲੇ ਹੈ ਨਾ। ਅਤੇ ਵੀ ਬਾਕੀ ਹੁਣ ਵੱਡੇ ਵੱਡੇ ਮੋਲ ਖੁੱਲ੍ਹ ਰਹੇ ਨੇ ਜੀ, ਮੋਲ ਖੁੱਲ੍ਹਣ ਦੇ ਨਾਲ ਜਿਹੜੇ ਸਾਡੇ ਛੋਟੇ ਦੁ- ਦੁਕਾਨਦਾਰ ਨੇ, ਵਪਾਰੀ ਵਰਗ ਹੈਗਾ, ਉਹ ਖਤਮ ਹੋ ਜਾ ਹੁੰਦਾ ਜਾ ਰਿਹਾ ਹੈਗਾ। ਇਹ ਚੀਜ਼ ਨੂੰ ਬੜਾ ਯਾਨੀ ਕਿ ਗੰਭੀਰ ਮੁੱਦਾ ਇਹ ਵੀ ਜਿਵੇਂ ਹੁਣ ਮੋਲ ਖੁੱਲ੍ਹ ਰਹੇ ਨੇ, ਉਹਦੇ ਨਾਲ ਛੋਟਾ ਦੁਕਾਨਦਾਰ ਖਤਮ ਹੋ ਰਿਹਾ ਹੈਗਾ।
ਪੰਮਾ ਜੀ, ਜਿਵੇਂ ਕਿ ਦੇਖੀਏ ਕਿ ਬਜਟ ਦੇ ਵਿੱਚ ਸਿੱਖਿਆ ਨੂੰ ਲੈ ਕੇ ਕਿਹੜੇ ਕਿਹੜੇ ਵਧੀਆ ਕੰਮ ਹੋਣੇ ਚਾਹੀਦੇ ਨੇ ਸਿੱਖਿਆ ਲਈ?
ਦੇਖੋ, ਸਿੱਖਿਆ ਲਈ ਇਹ ਹੈ ਜੀ, ਮੰਨ ਲਓ ਹੁਣ ਚੰਗੇ ਡਿਗਰੀਆਂ ਦੀ ਜਿਹੜੀਆਂ ਫੀਸਾਂ ਬਹੁਤ ਵੱਡੀਆਂ ਵੱਡੀਆਂ, ਤੁਹਾਨੂੰ ਪਤਾ ਹੈਪੀ ਜੀ, ਅਸੀਂ ਹੁਣ ਭਾਈ ਕਨ੍ਹਈਆ ਟਰੱਸਟ ਸਮਾਜ ਸੇਵੀ ਕਰਦੇ ਹਾਂ। ਹੁਣ ਮੇਰੇ ਕੋਲੇ ਇੱਕ ਕੁੜੀ ਦਾ ਡੇਲੀ ਉਹਨੂੰ ਦੇਖ ਲਓ ਇਹ ਆ ਵੀ ਉਹਨੂੰ ਟੌਰਚਰ ਕੀਤਾ ਜਾਂਦਾ ਗਾ ਵੀ ਫੀਸ ਭਰੋ, ਚਾਲੀ ਪੰਜਾਹ ਹਜ਼ਾਰ ਰੁਪਏ ਉਹਦੀ ਫੀਸ ਖੜ੍ਹੀ ਆ। ਹੁਣ ਗਰੀਬ ਬੰਦਾ ਸਿਰ 'ਤੇ, ਜਿਹੜੇ ਗਰੀਬ ਪਰਿਵਾਰ ਨੇ ਜਿਨ੍ਹਾਂ ਦੇ ਸਿਰ 'ਤੇ ਕੋਈ ਪਿਤਾ ਦਾ ਸਾਇਆ ਨਹੀਂ, ਬੱਚੇ ਪੜ੍ਹਨਾ ਚਾਹੁੰਦੇ ਨੇ ਵਧੀਆ, ਯਾਨੀ ਕਿ ਉਹ ਨੰਬਰ ਲੈਂਦੇ ਨੇ, ਪਰ ਉਹਨਾਂ ਦੀਆਂ ਫੀਸਾਂ ਹੀ ਇੰਨੀਆਂ ਨੇ, ਉਹ ਕਿੱਥੋਂ ਭਰਨ ਜੀ? ਆਪਾਂ ਇਹੀ ਕਹਿਣੇ ਵੀ ਜਿਹੜੇ ਸਰਕਾਰ ਵੱਲੋਂ ਚੰਗੀਆਂ ਡਿਗਰੀਆਂ ਨੇ, ਉਹਨਾਂ ਦੀਆਂ ਫੀਸਾਂ ਜਾਇਜ਼ ਕਰਕੇ ਸਰਕਾਰੀ ਰੇਟ 'ਤੇ ਉਹਨਾਂ ਨੂੰ, ਬੱਚਿਆਂ ਨੂੰ ਜਿਹੜੇ ਪੜ੍ਹਨਾ ਚਾਹੁੰਦੇ ਆ, ਉਹ ਯਾਨੀ ਕਿ ਲੋਕਾਂ ਦੇ ਹਿੱਤ ਦੇ ਲਈ ਹੋਣਾ ਚਾਹੀਦਾ ਉਹ।
ਇੱਕ ਹੋਰ ਤੁਹਾਡੇ ਨਾਲ ਗੱਲ ਕਰਨੀ ਹੈ ਕਿ ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਜਿਵੇਂ ਕਿ ਅੱਜ ਕੱਲ੍ਹ ਦੇਖਿਆ ਜਾਵੇ ਕਿ ਪੰਜ ਕਾਰਡ ਵਾਲਾ ਕਾਰਡ 'ਚ ਬਣ ਰਿਹਾ, ਮੋਦੀ ਸਰਕਾਰ ਵੱਲੋਂ ਬਣਾਇਆ ਜਾ ਰਿਹਾ, ਕਿ ਉਸਦਾ ਕੀ?
ਹਾਂਜੀ, ਜਿਹੜਾ ਆਯੁਸ਼ਮਾਨ ਕਾਰਡ ਹੈ ਜੀ ਪੰਜ ਲੱਖ ਦਾ, ਉਹ ਕਈ ਹੋਸਪਿਟਲਾਂ ਦੇ ਵਿੱਚ ਤਾਂ ਪ੍ਰਾਈਵੇਟ ਦੇ ਵਿੱਚ ਵਧੀਆ ਸਹੂਲਤ ਮਿਲਦੀ ਆ, ਪਰ ਸਰਕਾਰੀ ਜਿੰਨਾ ਕਈ ਵਾਰੀ ਪ੍ਰਾਈਵੇਟ ਹੋਸਪਿਟਲ ਸਹੂਲਤ ਦਿੰਦਾ, ਸਰਕਾਰੀਆਂ ਵਿੱਚ ਉਨਾ ਕਈ ਵਾਰੀ ਨਹੀਂ ਮਿਲਦੀ। ਮੈਂ ਤੁਹਾਨੂੰ ਜਿੱਦਾਂ ਹੁਣ ਆਪਣੇ ਪੰਜਾਬ ਦੇ ਵਿੱਚ ਕਹਿ ਲਓ ਵੀ ਬਠਿੰਡੇ ਇਲਾਕੇ ਦਾ ਏਮਜ ਹੋਸਪਿਟਲ ਬਣਿਆ ਔਰ ਬਹੁਤ ਵੱਡਾ ਹੋਸਪਿਟਲ ਆ, ਬਹੁਤ ਨਾਂ ਹੈਗਾ ਉਹ ਹੋਸਪਿਟਲ ਦਾ ਏਮਜ ਦਾ। ਹੁਣ ਜਦੋਂ ਮਰੀਜ਼ ਇੱਥੋਂ ਪੇਸ਼ੈਂਟ ਰੈਫਰ ਹੁੰਦਾ ਜੀ, ਉਹਨੂੰ ਏਮਜ ਲੈ ਕੇ ਜਾਂਦੇ ਆ। ਹੁਣ ਏਮਜ ਕੀ ਹੈਗਾ, ਮੰਨ ਲਓ ਕੋਈ ਐਕਸੀਡੈਂਟ ਹੋਇਆ, ਕਿਸੇ ਵੀ ਤਰ੍ਹਾਂ ਦਾ ਕੋਈ ਬਿਮਾਰ ਆ, ਉਹ ਕੀ ਕਹਿੰਦੇ ਨੇ ਹੈਪੀ ਜੀ ਵੀ ਪਹਿਲਾਂ ਐਮਰਜੈਂਸੀ ਤੁਹਾਡੇ ਪੈਸੇ ਲੱਗਣਗੇ ਜੀ। ਉੱਥੇ ਪੇਸ਼ੈਂਟ ਦੇ ਮੰਨ ਲਓ ਜਿਹੜੇ ਵਾਰਸ ਹੁੰਦੇ ਨੇ, ਉਹਨਾਂ ਤੋਂ ਉੱਥੇ ਬੈੱਡ ਖਰਚਾ ਵੀ ਠੀਕ ਆ, ਕੋਈ ਵੀ ਆਪਰੇਸ਼ਨ ਖਰਚਾ, ਕਿਸੇ ਵੀ ਤਰ੍ਹਾਂ ਦੀ ਦਵਾਈ ਮੈਡੀਸਨ ਆਉਣਾ ਜਾਂ ਕਹਿ ਲਓ ਵੀ ਆਪਣਾ ਲੈਬੋਰਟਰੀ ਖਰਚਾ, ਉਹ ਸਾਰਾ ਲੈਤਾ ਜਾਂਦਾ ਜੀ।
ਨਹੀਂ, ਨਾਲੇ ਕਹਿੰਦੇ ਪੰਜ ਜਿਹੜਾ ਪੰਜ ਪੰਜ ਲੱਖ ਵਾਲਾ ਕਾਰਡ ਆ ਉਹ ਚੱਲਦਾ?
ਨਹੀਂ, ਮੈਂ ਤੁਹਾਨੂੰ ਉਹੀ ਦੱਸਦਾ ਨਾ ਜੀ, ਉਹ ਐਮਰਜੈਂਸੀ ਨਹੀਂ ਚੱਲਦਾ। ਮੇਰੇ ਕਹਿਣ ਹਾਂ ਮੇਰੇ ਕਹਿਣ ਦਾ ਮਤਲਬ ਜਦੋਂ ਵਾਰਡ ਦਾ ਐਮਰਜੈਂਸੀ ਆ, ਉਹ ਜਿੰਨਾ ਟਾਈਮ ਉਹਦਾ ਇਲਾਜ ਹੋਊਗਾ ਐਮਰਜੈਂਸੀ ਵਾਰਡ ਦੇ ਵਿੱਚ ਰਹੂਗਾ, ਉਹਨਾਂ ਟਾਈਮ ਤਾਂ ਉਹਦਾ ਕਾਰਡ ਚੱਲਦਾ ਨਹੀਂ।
ਅੱਛਾ, ਐਮਰਜੈਂਸੀ ਨਹੀਂ ਚੱਲਦਾ।
ਜਦੋਂ ਐਮਰਜੈਂਸੀ ਤੋਂ ਵਾਰਡ ਚੇਂਜ ਕਰਨਾ, ਦੂਸਰੇ ਵਾਰਡ 'ਚ ਲੈ ਗਏ, ਜਿਵੇਂ ਦੋ ਨੰਬਰ 'ਚ, ਤਿੰਨ ਨੰਬਰ 'ਚ ਲੈ ਗਏ, ਠੀਕ ਹੈ ਜੀ, ਉਦੋਂ ਚ ਯਾਨੀ ਕਿ ਚੱਲਦਾ ਕਾਰਡ। ਉੱਥੇ ਕਿਵੇਂ ਗਰੀਬ ਦੀ ਲੁੱਟ ਹੋ ਰਹੀ ਹੈ ਹੈਪੀ ਜੀ। ਉੱਥੇ ਮੰਨ ਲਓ ਇੱਕ ਐਗਜੈਂਪਲ ਆ ਵੀ ਮਰੀਜ਼ ਨੇ ਪਹਿਲਾਂ ਮੰਨ ਲਓ ਲੱਖ ਰੁਪਇਆ ਲੱਗਣਾ, ਸੱਤਰ ਹਜ਼ਾਰ ਤਾਂ ਲਾ ਕੇ ਉਹਨੇ ਸੱਠ ਪਰਸੈਂਟ ਦਾ ਬੰਦਾ ਠੀਕ ਹੀ ਕਰ ਲਿਆ ਪੈਸੇ ਲਾ ਕੇ। ਉਹ ਜਦੋਂ ਸੱਤਰ ਪਰਸੈਂਟ ਠੀਕ ਹੋ ਜਾਂਦਾ, ਉਹ ਚੱਕ ਕੇ ਵਾਰਡ ਚੇਂਜ ਕਰਕੇ ਕਹਿੰਦੇ ਲਓ ਜੀ ਤੁਹਾਡਾ ਕਾਰਡ ਚਲਾਤਾ। ਫਿਰ ਇੱਕ ਚੀਜ਼ ਹੋਰ ਹੈ ਹੈਪੀ ਜੀ, ਕਾਰਡ ਚਲਾਉਣ ਵਾਸਤੇ ਵੀ ਬਹੁਤ ਖੱਜਲ ਖੁਆਰੀ ਹੋਣੀ ਪੈਂਦੀ ਆ, ਔਰ ਉਸ ਤੋਂ ਬਾਅਦ ਇਹ ਨਹੀਂ ਪਤਾ ਡੇਢ ਦਿਹਾੜੀ ਉਹਨੂੰ ਬੰਦ ਕਰਾਉਣ ਨੂੰ ਲੱਗ ਜੇ। ਕਾਰਨ ਕੀ, ਮੰਨ ਲਓ ਪੰਜ ਵਜੇ ਛੁੱਟੀ ਹੋ ਗਈ ਜੀ, ਸਰਕਾਰੀ ਮੁਲਾਜ਼ਮ ਨੇ, ਉਹਨਾਂ ਨੇ ਆਪਦੀ ਡਿਊਟੀ 'ਤੇ ਜੋ ਉਹਨਾਂ ਦਾ ਸਮਾਂ ਹੈਗਾ ਉਹ ਸਮੇਂ 'ਤੇ ਉਹਨਾਂ ਨੇ ਜਾਣਾ ਹੀ ਆ ਘਰ। ਉਸ ਤੋਂ ਉਸ ਉਦੋਂ ਬਾਅਦ ਫਿਰ ਦੂਸਰੇ ਦਿਨ ਮੰਨ ਲਓ ਅੱਠ ਵਜੇ ਆਪਣਾ ਉਹ ਸਾਈਡ ਖੁੱਲ੍ਹਦੀ ਆ, ਜਾਂ ਅੱਠ ਵਜੇ ਕਹਿ ਲਓ ਵੀ ਡਿਊਟੀ ਵਾਲੇ ਮੁਲਾਜ਼ਮ ਆਉਂਦੇ ਨੇ, ਜਿਨ੍ਹਾਂ ਦੇ ਭਰਾ ਜਿਹੜੇ ਡਿਊਟੀਆਂ ਕਰਦੇ ਹੋਸਪਿਟਲਾਂ ਦੇ ਵਿੱਚ। ਹੁਣ ਉਹ ਦੂਸਰੇ ਦਿਨ ਮੰਨ ਲਓ ਬੰਦ ਕਰਾਉਣਾ ਗਾ, ਜੇ ਨਹੀਂ ਬੰਦ ਕਰਾਉਂਦਾ ਇਹ ਨਹੀਂ ਪਤਾ ਵੀ ਉਹਦੇ ਮੰਨ ਲਓ ਪੈਸੇ ਕਿੰਨੇ ਕੱਟੇ ਜਾਣ, ਹੈ ਨਾ। ਅਸੀਂ ਤਾਂ ਇੱਥੇ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ, ਜਿਹੜਾ ਕੇਂਦਰ ਸਰਕਾਰ ਦਾ ਬਜਟ ਆਉਣਾ, ਜੋ ਦੇਖੋ ਪਹਿਲਾਂ ਤਾਂ ਜੋ ਨੋਟਬੰਦੀ ਹੋਈ ਹੈ ਹੈਪੀ ਜੀ, ਮੁੜ ਕੇ ਲੋਕਾਂ ਦਾ ਕਾਰੋਬਾਰ ਨਹੀਂ ਸੈੱਟ ਆਏ। ਨੋਟਬੰਦੀ ਤੋਂ ਬਾਅਦ ਦੇਖੋ ਤੁਸੀਂ ਕਰੋਨਾ ਕਾਲ ਆ ਗਿਆ ਸੀਗਾ, ਠੀਕ ਆ, ਕਰੋਨਾ ਦੇ ਵਿੱਚ ਲੋਕਾਂ ਦੇ ਕੰਮਕਾਰ ਫੇਲ ਹੋ ਗਏ, ਨੋਟਬੰਦੀ ਤੋਂ ਬਾਅਦ ਸੈਟਿੰਗ ਨਹੀਂ ਆਈ, ਠੀਕ ਆ, ਕਿਉਂਕਿ ਕਾਰੋ ਕਾਰੋਬਾਰਾਂ ਦੇ ਸਮਾਜ ਦੇ ਵਿੱਚ ਆਪਾਂ ਰਹਿੰਦੇ ਆਂਗੇ, ਹਰੇਕ ਤਰ੍ਹਾਂ ਦੇ ਲੋਕਾਂ ਨਾਲ ਵਿਚਰਦੇ ਹਾਂ, ਬੜੇ ਬੁਰੇ ਹਾਲ ਨੇ। ਅੱਜ ਇਹ ਨਹੀਂ ਪਤਾ ਵੀ ਤੁਸੀਂ ਪੰਜ ਦਸ ਲੱਖ ਰੁਪਇਆ ਲਾ ਕੇ ਬਹਿ ਜਾਓ, ਤੁਹਾਡਾ ਕੰਮ ਚੱਲੂ ਕਿ ਨਹੀਂ ਚੱਲੂ ਹੈਪੀ ਜੀ, ਠੀਕ ਆ। ਇੱਥੇ ਸਰਕਾਰ ਨੂੰ ਹਰੇਕ ਹਿੱਤ ਦੇ ਲੋਕਾਂ ਦਾ ਧਿਆਨ ਰੱਖਣਾ ਚਾਹੀਦਾ, ਠੀਕ ਹੈ, ਵੀ ਜਿੱਦਾਂ ਹੁਣ ਇਹਨਾਂ ਨੇ ਬਜਟ ਪੇਸ਼ ਕਰਨਾ, ਜਿਹਦੇ 'ਚ ਮੈਂ ਤੁਹਾਨੂੰ ਇਹੀ ਦੱਸਿਆ ਵੀ ਆਪਾਂ ਮੈਡੀਕਲ ਲਾਈਨ ਨੂੰ ਲੈ ਲਈਏ, ਮੈਡੀਕਲ ਹੋਸਪਿਟਲਾਂ ਦੇ ਵਿੱਚ ਦਵਾਈਆਂ ਫਰੀ ਮਿਲਣੀਆਂ ਚਾਹੀਦੀਆਂ। ਜਿਵੇਂ ਹੁਣ ਅਲਟਰਾਸਾਊਂਡ ਆ, ਠੀਕ ਆ, ਕਈ ਹੋਸਪਿਟਲਾਂ ਦੇ ਵਿੱਚ ਲੱਗਿਆ, ਜਿਵੇਂ ਹੁਣ ਆਪਣੇ ਕ੍ਰਿਸ਼ਨਾ ਲੈਬ ਖੁੱਲ੍ਹੀ ਆ, ਉਹਦਾ ਬੜਾ ਫਾਇਦਾ ਹੈਗਾ। ਉਹਦੇ ਵਿੱਚ ਪੰਜ ਸੌ ਰੁਪਏ ਦੀ ਮੇਰੇ ਹਿਸਾਬ ਨਾਲ ਸਿਰ ਦੀ ਸੀਟੀ ਸਕੈਨ ਹੁੰਦੀ ਆ, ਉਹ ਨਹੀਂ ਪ੍ਰਾਈਵੇਟ ਪੈਂਤੀ ਸੌ ਦੀ ਤੀ। ਹੁਣ ਇੱਥੇ ਨਾਲ ਹੀ ਜਿਹੜੇ ਵਧੀਆ ਹੋਸਪਿਟਲ ਨੇ ਵੱਡੇ ਸ਼ਹਿਰਾਂ ਦੇ ਵਿੱਚ ਸਰਕਾਰੀ, ਉੱਥੇ ਐਮ ਆਰ ਆਈ ਵੀ ਲੱਗਣੀ ਚਾਹੀਦੀ ਹੈ ਜੀ। ਹੁਣ ਐਮ ਆਰ ਆਈ ਸੱਤ ਹਜ਼ਾਰ ਦੀ ਹੁੰਦੀ ਹੈ ਜੀ, ਪੈਂਹਠ ਸੌ ਦੀ, ਹੁਣ ਗਰੀਬ ਬੰਦਾ ਕਿੱਥੋਂ ਕਰਾਵੇ? ਕਾਰਨ ਕੀ, ਕਿਸੇ ਦਾ ਐਕਸੀਡੈਂਟ ਹੋ ਗਿਆ ਜੀ, ਕੋਈ ਘਟਨਾ ਵਾਪਰ ਗਈ, ਆਪਾਂ ਹੁਣ ਮਿੰਟ 'ਚ ਆਪਾਂ ਜਾਂਦੇ ਹਾਂ, ਆਪਣੇ ਕੋਲੇ ਡੇਲੀ ਦਾ ਉਹੀ ਜੋ ਆਪਣੀ ਜੇਬ 'ਚ ਹੁੰਦਾ ਉਹੀ ਖਰਚਾ ਹੁੰਦਾ। ਮੌਕੇ 'ਤੇ ਕਿੱਥੋਂ ਬਾਈ ਜੀ ਅਗਲਾ ਵੀਹ ਪੰਜਾਹ ਹਜ਼ਾਰ ਦਾ ਹੱਲ ਕਰੇ, ਹੈ ਨਾ। ਵੀ ਜਿਹੜੇ ਵੱਡੇ ਵੱਡੇ ਇਲਾਜ ਨੇ, ਮਹਿੰਗੇ ਇਲਾਜ ਨੇ, ਤਾਂ ਉਹ ਹੋਸਪਿਟਲ ਸਰਕਾਰੀਆਂ ਦੇ ਵਿੱਚ, ਠੀਕ ਆ, ਉੱਥੇ ਸੁਵਿਧਾ ਉਪਲਬਧ ਹੋਣੀ ਚਾਹੀਦੀ ਆ, ਜਿਹਦੇ ਨਾਲ ਗਰੀਬ ਲੋਕਾਂ ਦਾ ਫਾਇਦਾ ਹੋਵੇ।
ਹੋਰ ਪੰਮਾ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਬਜਟ ਆ ਰਿਹਾ ਆਪਣਾ ਦੋ ਹਜ਼ਾਰ ਪੱਚੀ ਦਾ?
ਮੈਂ ਤਾਂ ਇਹੀ ਕਹਿਣਾ ਜੀ, ਜਿੱਦਾਂ ਹੁਣ ਮੈਨੂੰ ਪਿੱਛੇ ਜਿਹੇ ਪਤਾ ਲੱਗਿਆ ਸੀਗਾ, ਜਿਹੜੇ ਸਾਡੇ ਮੰਨ ਲਓ ਕੋਈ ਕਾਰਾਂ ਦੀ ਲਾਈਨ ਵਾਲੇ ਬੰਦੇ ਨੇ, ਉਹ ਕਹਿੰਦੇ ਵੀ ਟੈਕਸ ਵੀ ਵਧਾਇਆ ਜਾ ਰਿਹਾ ਹੈਗਾ, ਠੀਕ ਆ, ਵੀ ਕਾਰਨ ਕੀ ਜੀ ਹੁਣ।
ਤੁਸੀਂ ਵੀ ਐਂਬੂਲੈਂਸ ਚਲਾਉਂਦੇ ਹੋ, ਇਸ ਦੇ ਬਾਰੇ ਕੀ ਕਹੋਗੇ?
ਹਾਂਜੀ, ਮੈਂ ਉਹੀ ਕਹਿਣਾ ਜੀ, ਹੁਣ ਦੇਖੋ ਮੰਨ ਲਓ ਇੱਕ ਗੱਡੀ ਹੈਗੀ ਪੰਦਰਾਂ ਲੱਖ ਰੁਪਏ ਦੀ ਹੈ ਨਵੀਂ, ਠੀਕ ਆ, ਅਤੇ ਦੇਖੋ, ਪਹਿਲਾਂ ਤਾਂ ਜਦੋਂ ਮੈਂ ਉਹੀ ਕਹਿਣਾ ਹੈਪੀ ਜੀ, ਪਹਿਲਾਂ ਤਾਂ ਜਦੋਂ ਅਸੀਂ ਉਹ ਗੱਡੀ ਲੈਂਦੇ ਹੈਗੇ, ਪਹਿਲਾਂ ਤਾਂ ਸਾਡਾ ਉੱਥੇ ਸ਼ੋਰੂਮ ਤੋਂ ਸਾਰਾ ਟੈਕਸ ਕੱਟਿਆ ਜਾਂਦਾ ਗਾ, ਠੀਕ ਹੈ ਜੀ।
ਉਹਦਾ ਰੋਡ ਟੈਕਸ ਵੀ ਪੈਂਦਾ ਸਾਰਾ ਕੁਝ,
ਉਸ ਤੋਂ ਬਾਅਦ ਫਿਰ ਅਸੀਂ ਮੰਨ ਲਓ ਜਿਹੜੀਆਂ ਕੋਈ ਪ੍ਰਾਈਵੇਟ ਵਹੀਕਲ ਲੈਂਦਾ, ਕਿਸੇ ਵੀ ਤਰ੍ਹਾਂ ਦੀ ਕੋਈ ਆਪਦੀ ਨਿੱਜੀ ਗੱਡੀ ਲੈਂਦਾ, ਫਿਰ ਉਹਦਾ ਰੋਡ ਟੈਕਸ, ਠੀਕ ਆ। ਫਿਰ ਤੁਸੀਂ ਇਹ ਦੇਖ ਲਓ, ਟੂਲ ਟੈਕਸ ਥਾਂ ਥਾਂ ਲੱਗੇ ਪਏ ਨੇਗੇ। ਟੂਲ ਟੈਕਸ ਆ ਤੀਹ ਚਾਲੀ ਕਿਲੋਮੀਟਰ ਵਗ ਜਾਓ, ਤੁਹਾਨੂੰ ਟੂਲ ਟੈਕਸ ਮਿਲ ਜੂਗਾ, ਠੀਕ ਆ। ਇੱਕ ਚਾਰ ਚਾਰ ਸੌ ਰੁਪਇਆ ਅਪ ਡਾਊਨ ਟੂਲ ਟੈਕਸ ਹੈਗਾ। ਫਿਰ ਹੋਰ ਕਿੰਨੇ ਖਰਚੇ ਨੇ ਉਹਦੇ, ਹੈ ਨਾ? ਵੀ ਅਸੀਂ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਕੁਛ ਵੀ ਖਾਂਦੇ ਹਾਂ, ਹਰੇਕ ਚੀਜ਼ 'ਤੇ ਟੈਕਸ ਹੈਗਾ, ਸੀਖਾਂ ਲਈ ਡੱਬੀ ਤੱਕ ਟੈਕਸ ਹੈਗਾ, ਹੈ ਨਾ? ਵੀ ਇਹ ਸਾਰਾ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਉਹ ਤੁਸੀਂ ਹੋਰ ਦੇਖੋ, ਦੋ ਸਾਲ ਨਹੀਂ ਲੰਘਦੇ ਹੈਗੇ ਆਪਣੇ ਤਾਂ ਬਰਨਾਲੇ 'ਚ ਖਾਸ ਕਰਕੇ, ਕਦੇ ਐਮ ਪੀ ਦੀਆਂ ਵੋਟਾਂ ਆ ਜਾਂਦੀਆਂ, ਕਦੇ ਐਮ ਐਲ ਏ ਦੀਆਂ ਆ ਜਾਂਦੀਆਂ, ਕਦੇ ਕਿਹਦੀਆਂ ਆ ਜਾਂਦੀਆਂ। ਲੋਕਾਂ ਨੂੰ ਇਹੀ ਗਧੀ ਗੜੇ ਪਾਈ ਰੱਖਿਆ ਸਾਰਾ, ਹੈ ਨਾ? ਵੀ ਸਮਾਜ ਨੂੰ ਜੀਣਾ ਜੀਣ ਦੇਣਾ ਚਾਹੀਦਾ ਸਰਕਾਰਾਂ ਨੂੰ, ਠੀਕ ਹੈ ਨਾ? ਵੀ ਜੋ ਵੀ ਆਪਣਾ ਫੈਸਲਾ ਲੈਣਾ ਗਾ, ਉਹ ਲੋਕਾਂ ਦੇ ਹਿੱਤ ਦੇ ਵਿੱਚ ਆਉਣਾ ਚਾਹੀਦਾ। ਅਤੇ
ਲੋਕਾਂ ਨਾਲ ਰਾਏ ਕਰਕੇ ਹੀ ਲੈਣਾ ਚਾਹੀਦਾ, ਸਰਵੇ ਕਰਕੇ।
ਬਿਲਕੁਲ ਜੀ, ਬਿਲਕੁਲ।
ਕਹਿਣਾ
ਕੋਈ ਵੀ ਚੀਜ਼ ਦਾ, ਜਿੱਦਾਂ ਹੁਣ ਪਿੱਛੇ ਜੇ ਤੁਸੀਂ ਦੇਖਿਆ ਵੀ ਆਹ ਕਾਨੂੰਨ ਪਾਸ ਕਰਨਾ ਜੋ, ਹੈ ਨਾ, ਵੀ ਕੋਈ ਵੀ ਦੇਖੋ, ਲੋਕ ਹਿੱਤ ਵੱਡੇ ਹੁੰਦੇ ਨੇ ਜੀ, ਲੋਕ ਹੀ ਲੀਡਰ ਬਣਾਉਂਦੇ ਨੇ, ਲੋਕ ਹੀ ਐਮ ਪੀ ਮੰਤਰੀ ਬਣਾਉਂਦੇ ਨੇ, ਲੋਕ ਲੋਕਾਂ ਨੇ ਕੁਰਸੀਆਂ 'ਤੇ ਚੜ੍ਹਾਉਣਾ ਹੁੰਦਾ, ਲੋਕਾਂ ਨੇ ਲਾਹੁਣਾ ਹੁੰਦਾ ਗਾ।
ਲੋਕ ਹੀ ਕੁਰਸੀਆਂ ਤੋਂ ਲਾਹੁੰਦੇ ਨੇ।
ਅਤੇ ਇੱਥੇ ਆਪਾਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਸਰਕਾਰ ਨੇ ਕੋਈ ਵੀ ਫੈਸਲਾ ਲੈਣਾ ਹੁੰਦਾ ਤਾਂ ਘੱਟੋ ਘੱਟ ਲੋਕਾਂ ਦਾ ਉਹਦੇ 'ਚ ਲੋਕਾਂ ਦੇ ਵਿਊ ਲੈਣੇ ਚਾਹੀਦੇ ਆ, ਲੋਕਾਂ ਦੇ ਹੱਕ ਦੀ ਗੱਲ ਹੋਣੀ ਚਾਹੀਦੀ ਹੈ ਜੀ।
ਪੰਮਾ ਜੀ, ਜਿਵੇਂ ਦੇਖਿਆ ਜਾਵੇ ਕਿ ਸਰਕਾਰ ਵੱਲੋਂ ਮੈਡੀਕਲ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਜਿਵੇਂ ਕਿ ਉਹਨਾਂ ਵੱਲੋਂ ਇੱਕ ਇੱਕ ਸੌ ਅੱਠ ਨੰਬਰ ਐਂਬੂਲੈਂਸ ਵੀ ਚਲਾਈ ਗਈ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ ਕੀ?
ਹਾਂਜੀ, ਇਹਦੇ ਵਿੱਚ ਦੇਖੋ, ਜੇ ਆਪਾਂ ਇਹ ਸੋਚੀਏ ਵੀ ਬਹੁਤ ਵਧੀਆ ਸ਼ਲਾਘਾਯੋਗ ਕਦਮ ਆ ਸਰਕਾਰ ਦਾ, ਪਰ ਉੱਥੇ ਇਹ ਵੀ ਗੱਲ ਆ ਜੀ, ਜਿਵੇਂ ਹੁਣ ਮੰਨ ਲਓ ਇੱਕ ਐਕਸੀਡੈਂਟ ਹੋ ਜਾਂਦਾ, ਉੱਥੇ ਇੱਕ ਸੌ ਅੱਠ ਫੋਨ ਲਾਉਂਦੇ ਆ, ਉਹ ਪਹਿਲਾਂ ਉਹਨਾਂ ਦੇ ਹੈੱਡ ਆਫਿਸ ਜਾਂਦਾ ਜੀ। ਮੰਨ ਲਓ ਹੈੱਡ ਆਫਿਸ ਮੋਹਾਲੀ ਆ ਜਾਂ ਅੰਮ੍ਰਿਤਸਰ ਆ, ਪਹਿਲਾਂ ਹੈੱਡ ਆਫਿਸ ਜਾਊ, ਹੈੱਡ ਆਫਿਸ ਤੋਂ ਦੁਬਾਰੇ ਬੈਕ ਕਾਲ ਆਊਗੀ ਉੱਥੇ ਵੀ ਇਹ ਕਿਹੜੇ ਏਰੀਏ ਦੇ ਵਿੱਚ ਆ ਜੀ। ਯਾਨੀ ਕਿ ਇਹ ਕਾਲਾਂ ਕੂਲਾਂ ਇੱਧਰ ਉੱਧਰ ਹੁੰਦਿਆਂ ਨੂੰ ਜਾਂ ਏਰੀਆ ਲੱਭਦੇ ਅੱਧਾ ਘੰਟਾ ਤਾਂ ਉਹ ਲੱਗ ਜਾਂਦਾ ਜੀ। ਫਿਰ ਮੰਨ ਲਓ ਗੱਡੀ ਆਪਣੇ ਮਹਿਲ ਕਲਾਂ ਤੋਂ ਆਉਂਦੀ ਆ, ਠੀਕ ਆ ਜੀ, ਜਾਂ ਤਪੇ ਤੋਂ ਆਉਂਦੀ ਆ, ਜਾਂ ਮੰਨ ਲਓ ਲੋਕਲ ਖੜ੍ਹੀਆਂ ਹੁੰਦੀਆਂ, ਅੱਧੇ ਅੱਧਾ ਘੰਟਾ ਗੱਡੀ ਆਉਣ ਨੂੰ ਲਾਉਂਦੀ, ਇੱਕ ਘੰਟਾ ਪੇਸ਼ੈਂਟ ਕੋਲੇ ਗੱਡੀ ਨਹੀਂ ਪਹੁੰਚਦੀ। ਜਦੋਂ ਗੱਡੀ ਇੱਕ ਘੰਟੇ 'ਚ ਇੱਥੇ ਆਉਂਦੀ ਆ, ਫਿਰ ਉਹਨਾਂ ਦੇ ਜੀ ਪੀ ਐਸ ਲੱਗੇ ਹੋਏ ਨੇ ਜੀ, ਉਹ ਜਿੰਨਾ ਮਰਜ਼ੀ ਸੀਰੀਅਸ ਪੇਸ਼ੈਂਟ ਹੈਗਾ, ਉਹ ਸੱਠ ਤੋਂ ਵੱਧ ਭਜਾ ਨਹੀਂ ਸਕਦੇ। ਹੈਪੀ ਜੀ, ਜਿੰਨਾ ਮਰਜ਼ੀ ਸੀਰੀਅਸ ਪੇਸ਼ੈਂਟ ਆ, ਉਹ ਸੱਠ ਤੋਂ ਵੱਧ ਭਜਾ ਨਹੀਂ ਸਕਦੇ। ਅਸੀਂ ਤਾਂ ਇੱਕ ਸੌ ਅੱਠ ਦੇ ਵਿੱਚ ਵੀ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿਹੜੀ ਇੱਕ ਸੌ ਅੱਠ ਗੱਡੀ ਆ, ਉਹ ਮੇਨ ਐਕਸੀਡੈਂਟਾਂ ਵਾਸਤੇ ਵਰਤੀ ਜਾਵੇ। ਕਾਰਨ ਕੀ, ਹੁਣ ਐਕਸੀਡੈਂਟ ਹੋ ਗਿਆ, ਐਕਸੀਡੈਂਟ ਦੇ ਵਿੱਚ ਇੱਕ ਸੌ ਅੱਠ ਤਾਂ ਇੱਥੇ ਲੋਕਲ ਹੁੰਦੀ ਨਹੀਂ। ਮੰਨ ਲਓ ਆਪਣੇ ਸ਼ਹਿਰ 'ਚ ਪੰਜ ਗੱਡੀਆਂ ਨੇਗੀਆਂ, ਉਹ ਪੰਜ ਗੱਡੀਆਂ ਫਰੀਦਕੋਟ ਵਗ ਗਈ, ਏਮਜ ਵਗ ਗਈ, ਠੀਕ ਆ, ਜਾਂ ਮੰਨ ਲਓ ਕੋਈ ਚੰਡੀਗੜ੍ਹ ਵਗ ਗਈ ਜਾਂ ਆਸੇ ਪਾਸੇ, ਹੈ ਨਾ? ਵੀ ਜਿਹੜੇ ਲੋਕਲ, ਐਡਾ ਸ਼ਹਿਰ ਆ ਸਾਡਾ ਬਰਨਾਲਾ, ਬਰਨਾਲੇ ਸ਼ਹਿਰ ਨੂੰ ਕਿੰਨੇ ਪਿੰਡ ਲੱਗਦੇ ਨੇਗੇ, ਠੀਕ ਆ, ਆਸੇ ਪਾਸੇ ਦੇ। ਜਦੋਂ ਕੋਈ ਰੋਡ 'ਤੇ ਦੁਰਘਟਨਾ ਵਾਪਰਦੀ ਆ ਤਾਂ ਉਹਦੇ ਲਈ ਛੇਤੀ ਕੋਈ ਗੱਡੀ ਨਹੀਂ ਮਿਲਦੀ ਹੈਗੀ। ਅਤੇ ਅਸੀਂ ਤਾਂ ਇੱਥੇ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਜਿਹੜੀ ਇੱਕ ਸੌ ਅੱਠ ਆ, ਇਹਨੂੰ ਜ਼ਿਆਦਾਤਰ ਲੋਕਲ ਐਕਸੀਡੈਂਟਾਂ ਵਾਸਤੇ ਵਰਤੀ ਜਾਵੇ। ਅਤੇ ਬਾਕੀ ਮੈਂ ਤੁਹਾਨੂੰ ਦੱਸਿਆ ਹੈਪੀ ਜੀ ਵੀ ਨਹੀਂ, ਕਈ ਵਾਰੀ ਸੀਰੀਅਸ ਪੇਸ਼ੈਂਟ ਹੁੰਦਾ ਗਾ, ਗੱਡੀ ਭਜਾਉਣ ਦਾ ਉਹਨਾਂ ਨੂੰ ਆਰਡਰ ਨਹੀਂ ਹੈਗਾ, ਉੱਥੇ ਮੁਲਾਜ਼ਮਾਂ ਦਾ ਕੋਈ ਕਸੂਰ ਨਹੀਂ ਹੈਗਾ।
ਨਹੀਂ, ਸੱਠ ਤੋਂ ਵੱਧ ਉਹ ਗੱਡੀ ਭਜਾ ਨਹੀਂ ਸਕਦੇ, ਨਾ ਭੱਜੇ ਗੱਡੀ ਸੱਠ ਤੋਂ ਬਾਅਦ।
ਹਾਂ, ਭਜਾ ਨਹੀਂ ਸਕਦੇ ਹੈਂ। ਨਹੀਂ ਦੇਖੋ ਜੀ, ਜੀ ਪੀ ਐਸ ਲੱਗਿਆ, ਉਹਨਾਂ ਨੂੰ ਫੋਨ ਆਉਣ ਲੱਗ ਜਾਂਦੇ ਨੇਗੇ।
ਅੱਛਾ,
ਮੰਨ ਲਓ ਜਿਹੜਾ ਇੱਕ ਸੌ ਅੱਠ ਮਹਿਕਮਾ ਗਾ, ਉਹਨਾਂ ਨੂੰ ਇਹ ਚੀਜ਼ ਦੇ ਫੋਨ ਆਉਣ ਲੱਗ ਜਾਂਦੇ ਵੀ ਓਵਰ ਸਪੀਡ ਜਾ ਰਹੀ ਹੈ ਤੁਹਾਡੀ, ਪੇਸ਼ੈਂਟ ਜਿੰਨਾ ਮਰਜ਼ੀ ਸੀਰੀਅਸ ਹੈਗਾ। ਪਰ ਆਪਾਂ ਇਹ ਕਹਿਣੇ ਹੈਗੇ ਵੀ ਐਂਬੂਲੈਂਸ ਨੂੰ ਇੱਕ ਇੱਕ ਮਿੰਟ ਜ਼ਰੂਰੀ ਹੁੰਦਾ ਗਾ। ਕਦੇ ਵੀ ਕੋਈ ਤੁਹਾਨੂੰ ਐਂਬੂਲੈਂਸ ਰਸਤੇ 'ਚ ਮਿਲਦੀ ਹੈ, ਪਹਿਲਾਂ ਉਹਨੂੰ ਰਸਤਾ ਦਿਓ ਐਂਬੂਲੈਂਸ ਨੂੰ, ਕਿਉਂਕਿ ਬਹੁਤ ਕੀਮਤੀ ਜਾਨਾਂ ਹੁੰਦੀਆਂ ਹਨਾ। ਇਹ ਕੋਈ ਦੇਖੋ ਕਿਸੇ ਦਾ ਮਾਂ ਪਿਓ, ਕਿਸੇ ਦਾ ਬੱਚਾ ਗਾ, ਜ਼ਿੰਦਗੀ 'ਚ ਇੱਕ ਵਾਰੀ ਮਿਲਦਾ, ਦੁਬਾਰੇ ਨਹੀਂ। ਪਰਮਾਤਮਾ ਪਤਾ ਨਹੀਂ ਦੁਬਾਰੇ ਕਿਸੇ ਜਨਮ 'ਚ ਮੇਲ ਕਰਾਉਂਦਾ ਕਿ ਨਹੀਂ ਕਰਾਉਂਦਾ ਜੀ।
ਇਹ ਸਨ ਪਰਮਜੀਤ ਸਿੰਘ ਪੰਮਾ, ਜਿਨ੍ਹਾਂ ਨੇ ਦੱਸਿਆ ਕਿ ਜੋ ਵੀ ਫੈਸਲੇ ਜਾਂ ਜੋ ਵੀ ਬਜਟ ਆਊਗਾ ਇੱਕ ਫਰਵਰੀ ਨੂੰ, ਉਹ ਲੋਕਾਂ ਦੇ ਹਿੱਤ ਵਿੱਚ ਹੀ ਹੋਣਾ ਚਾਹੀਦਾ। ਮੰਗਾ ਜੀ, ਕਿਸ ਤਰ੍ਹਾਂ ਦਾ ਬਜਟ ਚਾਹੀਦਾ ਜਿਹੜਾ ਆਉਣ ਵਾਲਾ ਹੈਗਾ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਹੈਗਾ ਮੈਨੂੰ ਇਨਵਾਈਟ ਕਰਨ ਦੇ ਲਈ। ਜਿੱਥੇ ਤੱਕ ਮੈਂ ਸਮਝਦਾ ਹੈਗਾ ਕਿ ਇਹ ਜਿਹੜਾ ਬਜਟ ਭਾਰਤ ਦੇ ਵਿੱਤ ਮੰਤਰੀ ਨਿਰਮਲ ਸੀਤਾਰਮਨ ਵੱਲੋਂ ਪੇਸ਼ ਕੀਤਾ ਜਾਣ ਵਾਲਾ ਹੈ, ਇਹ ਪੀਪਲ ਫਰੈਂਡਲੀ ਹੋਣਾ ਚਾਹੀਦਾ ਹੈਗਾ, ਲੋਕ ਹਿੱਤ ਦੇ ਵਿੱਚ ਹੋਣਾ ਚਾਹੀਦਾ ਹੈਗਾ। ਸਭ ਤੋਂ ਵੱਡੀ ਗੱਲ ਕਿ ਜਿਹੜੀਆਂ ਵੱਖ-ਵੱਖ ਜੀ ਐਸ ਟੀ ਦੀਆਂ ਦਰਾਂ ਹੈ, ਉਹ ਵਧਾਈਆਂ ਨਹੀਂ ਜਾਣੀਆਂ ਚਾਹੀਦੀਆਂ। ਇਹਦੇ ਨਾਲ ਨਾਲ ਜਿੱਥੇ ਤੱਕ ਮੈਂ ਸਮਝਦਾ ਹੈਗਾ ਕਿ ਜਿਹੜੀਆਂ ਇਨਕਮ ਟੈਕਸ ਦਾ ਜਿਹੜਾ ਦੋ ਟਾਇਰੀ ਸਿਸਟਮ ਚੱਲ ਰਿਹਾ ਹੈ, ਓਲਡ ਰਜੀਮ ਅਤੇ ਨਿਊ ਰਜੀਮ, ਉਹਦੇ ਵਿੱਚ ਤਬਦੀਲੀ ਕਰਕੇ ਉਹ ਉਹਦਾ ਸਰਲੀਕਰਨ ਕਰਨਾ ਚਾਹੀਦਾ। ਕਿਤੇ ਨਾ ਕਿਤੇ ਜਿਹੜਾ ਇੱਕ ਬਹੁਤ ਹੀ ਆਸਾਨ ਇਹਦਾ ਤਰੀਕਾ ਹੋਣਾ ਚਾਹੀਦਾ ਹੈਗਾ, ਜਿਹਦੇ ਨਾਲ ਜਿਹੜੇ ਜ਼ਿਆਦਾ ਤੋਂ ਜ਼ਿਆਦਾ ਲੋਕ ਕੰਪਲਾਈਂਸ ਕਰ ਸਕਣ। ਇਹਦੇ ਨਾਲ ਨਾਲ ਮੈਂ ਸਮਝਦਾ ਹੈਗਾ ਕਿ ਜਿਹੜਾ ਇਨਕਮ ਟੈਕਸ ਦੀਆਂ ਦਰਾਂ ਦੀ ਗੱਲ ਹਰ ਵਾਰ ਚੱਲਦੀ ਹੈਗੀ ਕਿ ਜਿੰਨੀਆਂ ਇਨਕਮ ਟੈਕਸ ਦੀਆਂ ਦਰਾਂ ਘੱਟ ਹੋਣਗੀਆਂ, ਉਨੇ ਜ਼ਿਆਦਾ ਲੋਕ ਹੈ ਜਿਹੜੇ ਆਪਣੀ ਇੱਛਾ ਦੇ ਨਾਲ ਇਨਕਮ ਟੈਕਸ ਭਰਨਗੇ। ਮੈਂ ਸਮਝਦਾ ਹੈਗਾ ਕਿ ਜਿਹੜੀਆਂ ਹਿੰਦੁਸਤਾਨ ਦੇ ਵਿੱਚ ਇਨਕਮ ਟੈਕਸ ਦਰਾਂ ਬਹੁਤ ਜ਼ਿਆਦਾ ਉੱਚੀਆਂ ਨੇ ਅਤੇ ਇਹਦੇ ਵਿੱਚ ਕਮੀ ਲਿਆਂਦੀ ਜਾਣੀ ਚਾਹੀਦੀ ਹੈਗੀ। ਇਹਦੇ ਨਾਲ ਨਾਲ ਜਿਹੜੀ ਇਨਕਮ ਟੈਕਸ ਦੀ ਹੱਦ ਹੈ, ਉਹਦੇ ਵਿੱਚ ਵੀ ਵਾਧਾ ਕੀਤਾ ਜਾਣਾ ਚਾਹੀਦਾ ਹੈਗਾ। ਮੈਂ ਸਮਝਦਾ ਹੈਗਾ ਕਿ ਜਿਹੜੀਆਂ ਸਰਕਾਰਾਂ ਨੇ, ਇਹ ਲੋਕਾਂ ਦੇ ਹਿੱਤਾਂ ਦੇ ਲਈ ਚੁਣੀਆਂ ਜਾਣੀਆਂ ਚਾਹੀਦੀਆਂ ਨੇ। ਭਾਵੇਂ ਉਹਨਾਂ ਨੇ ਆਪਣੇ ਖਜ਼ਾਨੇ ਦਾ ਧਿਆਨ ਰੱਖਣਾ ਹੁੰਦਾ ਹੈਗਾ ਕਿ ਖਜ਼ਾਨਾ ਕਿਵੇਂ ਭਰਨਾ, ਪਰ ਇਹਦੇ ਨਾਲ ਨਾਲ ਲੋਕਾਂ ਦੀਆਂ ਜੇਬਾਂ ਵੱਲ ਵੀ ਧਿਆਨ ਦਿੱਤਾ ਜਾਣਾ ਚਾਹੀਦਾ ਹੈਗਾ। ਸਭ ਤੋਂ ਵੱਡੀ ਗੱਲ ਮੈਂ ਇਹ ਕਹਿਣਾ ਚਾਹੂੰਗਾ ਕਿ ਜਿਸ ਢੰਗ ਦੇ ਨਾਲ ਹਿੰਦੁਸਤਾਨ ਦੇ ਵਿੱਚ ਮਾ ਮੋਲ ਕਲਚਰ ਵੱਧ ਰਿਹਾ ਹੈਗਾ, ਆਨਲਾਈਨ ਸ਼ੋਪਿੰਗ ਵੱਧ ਰਹੀ ਹੈਗੀ, ਸਰਕਾਰ ਨੂੰ ਇਹਦੇ ਉੱਪਰ ਕੋਈ ਨਾ ਕੋਈ ਟੈਕਸ ਲਗਾ ਕੇ ਜਿਹੜੇ ਆਮ ਛੋਟੇ ਦੁਕਾਨਦਾਰ ਨੇ, ਵਪਾਰੀ ਹੈ, ਉਹਨਾਂ ਨੂੰ ਰਾਹਤ ਦਿੱਤੀ ਜਾਣੀ ਚਾਹੀਦੀ ਹੈ, ਤਾਂ ਕਿ ਜਿਹੜਾ ਕਿਉਂਕਿ ਜਿਹੜਾ ਜਿਹੜੇ ਆਮ ਦੁਕਾਨਦਾਰ ਨੇ, ਬਾਜ਼ਾਰ ਨੇ, ਉਹ ਉਹਨਾਂ ਉੱਪਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈ ਲੋਕ ਨਿਰਭਰ ਕਰਦੇ ਨੇ।
ਉਹ ਵੀ ਤੰਗ ਹੁੰਦੇ ਨੇ ਜਿਵੇਂ ਵੀ, ਹਾਂ ਜਿਵੇਂ।
ਤਾਂ ਮੈਂ ਸਮਝਦਾ ਹੈਗਾ ਕਿ ਔਨਲਾਈਨ ਅਤੇ ਮੋਲ ਕਲਚਰ ਦਾ ਜਿਹੜਾ ਟਰੈਂਡ ਹੈ, ਉਹਨੂੰ ਤਾਂ ਹੀ ਠੱਲ ਪੈ ਸਕੂਗੀ ਜੇ ਇਹਦੇ ਉੱਪਰ ਕੋਈ ਨਾ ਕੋਈ ਨਵਾਂ ਟੈਕਸ ਇਸ ਤਰ੍ਹਾਂ ਦਾ ਲਗਾ ਦਿੱਤਾ ਜਾਵੇ ਜਿਹਦੇ ਨਾਲ ਆਮ ਛੋਟੇ ਦੁਕਾਨਦਾਰਾਂ ਨੂੰ ਰਾਹਤ ਮਿਲੇਗੀ।
ਦੇਖਿਆ ਜਾਵੇ ਇਸ ਤਰ੍ਹਾਂ ਕਿ ਜਿਵੇਂ ਕਿ ਲੋਕ ਸਾਰੇ ਅੱਜ ਕੱਲ੍ਹ ਆਨਲਾਈਨ ਹੀ ਰੀਚਾਰਜ ਹੋਣ ਲੱਗ ਗਏ, ਆਨਲਾਈਨ ਹੀ ਜੋ ਵੀ ਚੀਜ਼ ਮੰਗਾਉਣੀ ਆ ਆਨਲਾਈਨ ਹੀ ਮੰਗਾਉਂਦੇ ਨੇ, ਇਹਦੇ ਬਾਰੇ ਕੀ?
ਮੈਂ ਸਮਝਦਾ ਹੈਗਾ ਕਿ ਇਹ ਜਿਹੜਾ ਬਜਟ ਹੈ, ਉਸ ਤੋਂ ਪਹਿਲਾਂ ਲੋਕ ਆਪਣੀ ਆਪਣੀ ਰਾਏ ਦਿੰਦੇ ਨੇ। ਲੋਕਾਂ ਦੇ ਵਿੱਚ ਇੱਕ ਰਾਏ ਬਣਨੀ ਚਾਹੀਦੀ ਹੈ ਕਿ ਜ ਜਿਹੜੀ ਔਨਲਾਈਨ ਸ਼ੋਪਿੰਗ ਹੈ, ਉਹਨੂੰ ਠੱਲ ਪਾਉਣ ਦੇ ਲਈ ਇਹਦੇ ਉੱਪਰ ਇੱਕ ਨਵਾਂ ਟੈਕਸ ਲਗਾਇਆ ਜਾਵੇ, ਜਦੋਂ ਕਿ ਜਿਹੜੇ ਆਮ ਦੁਕਾਨਦਾਰ ਨੇ, ਛੋਟੇ ਦੁਕਾਨਦਾਰ ਨੇ, ਉਹਨਾਂ ਨੂੰ ਰਾਹਤ ਦਿੱਤੀ ਜਾਵੇ।
ਮੰਗੇ, ਜਿਵੇਂ ਤੁਸੀਂ ਵੀ ਦੁਕਾਨਦਾਰੀ ਕਰਦੇ ਹੋ, ਇਹਨਾਂ ਬਾਰੇ ਕੀ ਟੈਕਸ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ ਆਉਣ ਵਾਲੇ ਟਾਈਮ 'ਤੇ?
ਦੇਖੋ, ਜੀ ਐਸ ਟੀ ਜਦੋਂ ਲਾਗੂ ਕੀਤਾ ਗਿਆ ਸੀ, ਉਹਦੇ ਵਿੱਚ ਸੀਗਾ ਇੱਕ ਪੇਪਰ ਵਰਕ ਨੂੰ ਘਟਾਉਣਾ, ਦੂਜਾ ਦਰਾਂ ਨੂੰ ਘਟਾਉਣਾ। ਤਾਂ ਪਿੱਛੇ ਜੇ ਅਸੀਂ ਦੇਖਿਆ ਹੈਗਾ ਕਿ ਜਿਹੜੇ ਜੀ ਐਸ ਟੀ ਦੀਆਂ ਦਰਾਂ ਹੈ, ਉਹਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਵਾਧਾ ਕੀਤਾ ਗਿਆ ਹੈਗਾ। ਮੈਂ ਸਮਝਦਾ ਹੈਗਾ ਕਿ ਜਿਹੜੀਆਂ ਦਰਾਂ ਹੈ, ਉਹ ਹਰ ਸਾਲ ਘਟਣੀਆਂ ਚਾਹੀਦੀਆਂ ਨੇ ਜੀ ਐਸ ਟੀ ਦੀਆਂ, ਅਤੇ ਇਹਦੇ ਨਾਲ ਨਾਲ ਜਿਹੜਾ ਸਰਲੀਕਰਨ ਹੈ, ਪੇਪਰ ਵਰਕ ਹੈ, ਉਹ ਵੀ ਘੱਟ ਹੋਣਾ ਚਾਹੀਦਾ।
ਹੋਰ ਕਿਸ ਤਰ੍ਹਾਂ ਦਾ ਬਜਟ ਹੋਣਾ ਚਾਹੀਦਾ, ਜਿਵੇਂ ਖੇਤੀਬਾੜੀ, ਕਿਸਾਨ ਹੋ ਗਏ, ਸਿੱਖਿਆ ਦਾ ਹੋ ਗਿਆ, ਕਹਿਣ ਦਾ ਮਤਲਬ ਹੋਰ ਸਾਰੇ?
ਬਿਲਕੁਲ, ਲੋਕਾਂ ਅੱਜ ਜੇ ਆਪਾਂ ਬਾਜ਼ਾਰਾਂ ਦੇ ਵਿੱਚ ਜਾਂਦੇ ਹਾਂ ਤਾਂ ਲੋਕ ਜਿਵੇਂ ਆਪਾਂ ਗੰਨੇ ਦੀ ਰੇਹੜੀ ਦੇ ਉੱਤੇ ਗੰਨੇ ਨੂੰ ਕਈ ਕਈ ਵਾਰ ਜਿਵੇਂ ਪਾ ਕੇ ਨਿਚੋੜ ਦਿੰਦੇ ਹੈਗੇ। ਆਮ ਲੋਕਾਂ ਦੀ ਸਥਿਤੀ, ਜਿਹੜੇ ਮੱਧ ਵਰਗੀ ਲੋਕ ਨੇ, ਉਹਨਾਂ ਦੀ ਸਥਿਤੀ ਇਹੋ ਹੋਈ ਪਈ ਹੈ। ਤਾਂ ਮੈਂ ਸਮਝਦਾ ਹੈਗਾ ਕਿ ਜਿੱਥੇ ਸਰਕਾਰ ਨੂੰ ਆਪਣੇ ਖਜ਼ਾਨੇ ਨੂੰ ਭਰਨ ਵੱਲ ਧਿਆਨ ਦੇ ਦਿੰਦੇ ਨੇ। ਮੈਂ ਅੱਜ ਇੱਕ ਮਿੱਤਰ ਨੂੰ ਫੋਨ ਕੀਤਾ ਕਿ ਕੀ ਲੋਕਾਂ ਦੀ ਗੱਲ ਸੁਣੀ ਜਾਊਗੀ? ਉਹ ਕਹਿੰਦੇ ਕਿ ਲੋਕਾਂ ਦੀ ਗੱਲ ਨਹੀਂ, ਉਹਨਾਂ ਨੇ ਤਾਂ ਇਹ ਦੇਖਣਾ ਹੁੰਦਾ ਕਿ ਸਾਡਾ ਖਜ਼ਾਨਾ ਕਿਵੇਂ ਭਰੂਗਾ। ਮੈਂ ਸਮਝਦਾ ਕਿ ਲੋਕਾਂ ਦੀ ਜੇਬ ਦਾ ਵੀ ਨਾਲ ਨਾਲ ਧਿਆਨ ਰੱਖਣਾ ਚਾਹੀਦਾ ਹੈਗਾ। ਲੋਕਾਂ ਦੀਆਂ ਉਮੀਦਾਂ ਨੂੰ ਵੀ ਮੱਦੇਨਜ਼ਰ ਰੱਖ ਕੇ ਹੀ ਇਹ ਬਜਟ ਪੇਸ਼ ਕੀਤਾ ਜਾਣਾ ਚਾਹੀਦਾ।
ਹੋਰ ਕੀ ਸੁਝਾਅ ਦੇਣਾ ਚਾਹੁੰਦੇ ਹੋ ਇਸ ਬਜਟ ਨੂੰ ਲੈ ਕੇ ਤੁਸੀਂ?
ਮੈਂ ਸਮਝਦਾ ਹੈਗਾ ਕਿ ਲੋਕਾਂ ਨੂੰ ਰਾਹਤ ਮਿਲਣੀ ਚਾਹੀਦੀ ਹੈ ਅਤੇ ਲੋਕ ਇੱਕ ਬਹੁਤ ਉਮੀਦਾਂ ਨਾਲ, ਸੱਧਰਾਂ ਦੇ ਨਾਲ ਇੱਕ ਸਰਕਾਰ ਨੂੰ ਚੁਣਦੇ ਨੇ ਅਤੇ ਲੋਕਾਂ ਦੀਆਂ ਉਮੀਦਾਂ 'ਤੇ ਹੀ ਖਰਾ ਉਤਰਨਗੇ ਜਿਹੜੇ ਫਾਈਨਾਂਸ ਮਿਨਿਸਟਰ ਹੈ, ਮੈਨੂੰ ਅਜਿਹੀ ਉਮੀਦ ਹੈ।
ਇਹ ਸਨ ਸਾਡੇ ਨਾਲ ਮੰਗਲ ਜਿੰਦਲ, ਜਿਨ੍ਹਾਂ ਨਾਲ ਗੱਲਬਾਤ ਕੀਤੀ ਕਿ ਜੋ ਕਿ ਆਉਣ ਵਾਲਾ ਬਜਟ ਆ ਉਹ ਲੋਕਾਂ ਦੇ ਹਿੱਤ ਵਿੱਚ ਹੋਣਾ ਚਾਹੀਦਾ ਹੈ। ਸਾਡੇ ਨਾਲ ਕੁਝ ਹੋਰ ਵੀ ਲੋਕ ਨੇ ਜੋ ਕਿ ਇੱਕ ਫਰਵਰੀ ਨੂੰ ਬਜਟ ਆਉਣਾ ਕੇਂਦਰ ਸਰਕਾਰ ਦਾ, ਉਹਦੇ ਵਿੱਚ ਕਿਸ ਤਰ੍ਹਾਂ ਦੇ ਹੋਣਾ ਚਾਹੀਦਾ ਬਜਟ, ਆਮ ਲੋਕਾਂ ਲਈ ਕਿਸ ਤਰ੍ਹਾਂ ਦਾ ਬਜਟ ਹੋਣਾ। ਸਾਡੇ ਨਾਲ ਨੇ, ਕੀ ਨਾਮ ਹੈ ਜੀ?
ਚੰਦਰ ਸ਼ੇਖਰ ਗਰਗ ਜੀ।
ਕਿਸ ਤਰ੍ਹਾਂ ਦਾ ਸਰ ਜਿਹੜਾ ਬਜਟ ਆ ਰਿਹਾ ਆਪਣਾ ਇੱਕ ਫਰਵਰੀ ਨੂੰ, ਕਿਸ ਤਰ੍ਹਾਂ ਦਾ ਬਜਟ ਹੋਣਾ ਚਾਹੀਦਾ ਕੇਂਦਰ ਸਰਕਾਰ?
ਸਰ, ਬਜਟ ਮੈਂ ਇਹੀ ਚਾਹੁੰਦਾ ਵੀ ਲੋਕਾਂ, ਆਮ ਲੋਕਾਂ ਵਾਸਤੇ ਸਹੂਲਤ ਭਰਿਆ ਹੋਵੇ, ਉਹਨਾਂ ਨੂੰ ਰਿਬੇਟ ਵੱਧ ਤੋਂ ਵੱਧ ਮਿਲੇ। ਇਨਕਮ ਟੈਕਸ ਦੀ ਸਲੈਬ 'ਚ ਮੈਂ ਚਾਹੁੰਦਾ ਬਦਲਾਅ ਹੋਣਾ ਚਾਹੀਦਾ, ਥੋੜ੍ਹੀ ਵਧਣੀ ਚਾਹੀਦੀ ਹੈ। ਟੈਕਸਿਸ ਦੇ ਮਾਮਲੇ ਵਿੱਚ ਵੀ ਜਿਹੜੇ ਰੇਟ ਆਫ ਇੰਟਰਸਟ ਲਾਏ ਵੇ ਟੈਕਸਿਸ, ਉਹ ਥੋੜ੍ਹੇ ਘਟਾਉਣੇ ਚਾਹੀਦੇ ਨੇ, ਜਦ ਕਿ ਵੱਧ ਤੋਂ ਵੱਧ ਲੋਕ ਉਹਦੇ ਵਿੱਚ ਇਨਵੋਲਵ ਹੋਣਗੇ, ਵੱਧ ਤੋਂ ਵੱਧ ਕ੍ਰਾਈਟੇਰੀਆ ਲੋਕਾਂ ਵਾਸਤੇ ਚੇਂਜ ਹੋਊਗਾ। ਤਾਂ ਇਸ ਕਰਕੇ ਮੈਂ ਚਾਹੁੰਦਾ ਵੀ ਬਜਟ ਥੋੜ੍ਹਾ ਜਿਹਾ ਲੋਕਾਂ ਵਾਸਤੇ, ਆਮ ਲੋਕਾਂ ਵਾਸਤੇ ਵਧੀਆ ਹੋਵੇ ਅਤੇ ਹਰੇਕ ਨੂੰ ਉਹਦਾ ਫਾਇਦਾ ਮਿਲੇ।
ਜਿਵੇਂ ਕਿ ਤੁਸੀਂ ਦੁਕਾਨਦਾਰ ਹੋ, ਅੱਜ ਕੱਲ੍ਹ ਦੇਖਿਆ ਜਾਵੇ ਸਾਰੀਆਂ ਚੀਜ਼ਾਂ ਆਨਲਾਈਨ ਹੋ ਗਈਆਂ ਨੇ, ਜੋ ਵੀ ਕੁਝ ਮੰਗਾਉਣਾ ਅਗਲੇ ਨੇ ਆਨਲਾਈਨ ਮੰਗਾ ਲੈਂਦਾ, ਕਿ ਆਮ ਦੁਕਾਨਦਾਰ ਨੂੰ ਇਹਦੇ ਵਿੱਚ ਕੋਈ ਵੀ ਬੈਨੀਫਿਟ ਨਹੀਂ ਮਿਲਦਾ, ਕਿਵੇਂ ਦੇ?
ਸਰ, ਆਨਲਾਈਨ ਸਿਸਟਮ ਇੱਕ ਪਲੇਟਫਾਰਮ ਬਣਿਆ ਪਿਆ ਹੈਗਾ, ਲੇਕਿਨ ਉਹਦੇ ਵਾਸਤੇ ਆਮ ਦੁਕਾਨਦਾਰਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈਗਾ, ਕਿਉਂਕਿ ਇੱਕ ਤਾਂ ਉਹਦੇ ਵਿੱਚ ਲੋਕਾਂ ਨੂੰ ਠੱਗੀ ਦਾ ਮ- ਬਹੁਤ ਜ਼ਿਆਦਾ ਫੇਸ ਕਰਨਾ ਪੈ ਰਿਹਾ ਹੈਗਾ। ਪ੍ਰੋਡਕਟ ਨਹੀਂ ਕਈ ਵਾਰ ਵਧੀਆ ਆਉਂਦੇ, ਲੇਕਿਨ ਉਹਦੇ ਵਿੱਚ ਆਮ ਦੁਕਾਨਦਾਰ ਨੂੰ ਬਹੁਤ ਜ਼ਿਆਦਾ ਫਰਕ ਪੈ ਰਿਹਾ ਹੈਗਾ। ਮੈਂ ਚਾਹੁੰਦਾ ਵੀ ਉਸ 'ਤੇ ਕੋਈ ਕਾਨੂੰਨ ਸਖਤ ਹੋਣਾ ਚਾਹੀਦਾ ਹੈਗਾ, ਜਾਂ ਤਾਂ ਕੋਈ ਮਾਲ ਜਿਹੜਾ ਵਧੀਆ ਆ ਰਿਹਾ ਹੈਗਾ ਉਹਦੇ ਵਾਸਤੇ ਕੋਈ ਟੈਕਸ ਲੱਗੇ ਨਵਾਂ, ਕੋਈ ਕੁਛ ਵੀ ਤਰ੍ਹਾਂ ਦਾ ਗੌਰਮੈਂਟ ਉਹਨੂੰ ਐਪਲੀਕੇਬਲ ਕਰੇ ਉਹਦੇ 'ਤੇ।
ਕਹਿਣ ਦਾ ਮਤਲਬ ਇਹਦੇ ਬਾਰੇ ਸੋਚਣਾ ਚਾਹੀਦਾ ਕੇਂਦਰ ਸਰਕਾਰ ਇਹਦੇ ਨਾਲ ਫਰਾਡ ਵੀ ਜ਼ਿਆਦਾ ਵੱਧ ਰਹੇ ਨੇ।
ਸੋਚਣਾ ਚਾਹੀਦਾ, ਇਹਦੇ ਵਾਸਤੇ ਸੋਚਣਾ ਚਾਹੀਦਾ ਗੌਰਮੈਂਟ ਨੂੰ। ਫਰੋਡ ਜ਼ਿਆਦਾ ਵੱਧ ਰਹੇ ਨੇ ਜੀ, ਆਨਲਾਈਨ ਸਿਸਟਮ ਕਰਕੇ ਥੋੜ੍ਹਾ ਜਿਹਾ ਦਿੱਕਤਾਂ ਵੀ ਬਹੁਤ ਜ਼ਿਆਦਾ ਆ ਰਹੀਆਂ ਨੇ। ਆਮ ਦੁਕਾਨਦਾਰ ਤਾਂ ਵਿਹਲਾ ਹੀ ਬੈਠਾ ਜੀ।
ਇੱਕ ਜੀ ਐਸ ਟੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ ਐਸ ਟੀ ਸਰ ਇੱਕ ਵਧੀਆ ਐਫਰਟਸ ਨੇ ਗੌਰਮੈਂਟ ਦੇ, ਕੋਈ ਉਹਦੇ 'ਚ ਦਿੱਕਤ ਨਹੀਂ ਹੈ, ਲੇਕਿਨ ਥੋੜ੍ਹੇ ਜਿਹੇ ਕਈ ਜਗ੍ਹਾ 'ਤੇ ਅਸੀਂ ਇਹ ਦੇਖਦੇ ਹਾਂ ਵੀ ਇਨਪੁਟ ਜਿਹੜਾ ਮਾਲ ਆ ਰਿਹਾ, ਰੋਅ ਮਟੀਰੀਅਲ ਲੈ ਰਿਹਾ ਹੈਗਾ ਮੈਨੂਫੈਕਚਰ ਬੰਦਾ, ਉਹ 'ਤੇ ਇਨਪੁਟ ਉਹ 'ਤੇ ਜੀ ਐਸ ਟੀ ਜ਼ਿਆਦਾ ਹੈਗਾ, ਅਤੇ ਆਮ ਜਦੋਂ ਪ੍ਰੋਡਕਟ ਬਣਾ ਕੇ ਵੇਚਦਾ ਹੈਗਾ ਬੰਦਾ, ਉਹ 'ਤੇ ਇਨਪੁਟ ਜੀ ਐਸ ਟੀ ਘੱਟ ਰੇਟ 'ਤੇ ਚੱਲ ਰਿਹਾ ਹੈਗਾ। ਉਹਦੇ ਨਾਲ ਕੀ ਫਰਕ ਪੈਂਦਾ ਹੈਗਾ ਆਪਾਂ ਨੂੰ, ਮੈਨੂਫੈਕਚਰਰ ਨੂੰ ਕੀ ਫਰਕ ਪੈਂਦਾ? ਉਹਦਾ ਰੇਟ ਖੜ੍ਹਾ ਹੋ ਜਾਂਦਾ ਹੈਗਾ ਗੌਰਮੈਂਟ ਕੰਨੀ, ਗੌਰਮੈਂਟ ਤੋਂ ਪੈਸੇ ਲੈਣੇ ਖੜ੍ਹੇ ਹੋ ਜਾਂਦੇ ਨੇ ਉਹ, ਜਿਸ ਕਰਕੇ ਲੋਕਾਂ ਨੂੰ ਉਹਦਾ, ਮੈਨੂਫੈਕਚਰ ਨੂੰ ਉਹਦਾ ਨੁਕਸਾਨ ਹੀ ਹੁੰਦਾ ਹੈਗਾ, ਗੌਰਮੈਂਟ 'ਤੇ ਹੀ ਬਰਡਨ ਪੈ ਰਿਹਾ ਹੈਗਾ। ਅਤੇ ਉਸ ਨਾਲ ਮੈਨੂੰ ਚਾਹੀਦਾ ਵੀ ਇੱਕੋ ਰੇਟ ਦੀ ਸਲੈਬ ਹੋਣੀ ਚਾਹੀਦੀ ਹੈ ਅਤੇ ਜਿਹੜੇ ਸਲੈਬ ਨੇ ਉਹ ਵੀ ਘਟਣੇ ਚਾਹੀਦੇ ਨੇ, ਤਾਂ ਕਿ ਲੋਕਾਂ ਨੂੰ ਚੀਜ਼ਾਂ ਘੱਟੋ ਘੱਟ ਰੇਟ 'ਤੇ ਮਿਲ ਜਾਣ।
ਹੋਰ ਕਿਸ ਤਰ੍ਹਾਂ ਦਾ ਬਜਟ ਜਿਹੜਾ ਆਉਣ ਵਾਲਾ, ਉਹਦੇ ਵਿੱਚ ਕਿਹੜੇ ਕਿਹੜੇ ਬਜਟ ਵਧੀਆ ਹੋਣੇ ਚਾਹੀਦੇ, ਜਿਵੇਂ ਕਿਸਾਨ ਹੋ ਗਏ, ਆਮ ਦੁਕਾਨਦਾਰ ਹੋ ਗਏ,
ਕਿਸਾਨ ਵਾਸਤੇ ਸਰ ਹੈਗਾ ਹੀ ਆ, ਦੇਖੋ ਚਾਹੀਦਾ ਹੀ, ਐਗਰੀਕਲਚਰ ਵੈਸੇ ਟੈਕਸ ਫਰੀ ਆਈਟਮ ਹੈ, ਲੇਕਿਨ ਸਿੱਖਿਆ ਹੋ ਗਈ, ਐਜੂਕੇਸ਼ਨ, ਮਤਲਬ ਜਿਹੜੀ ਹੁਣ ਤੁਸੀਂ ਦੇਖ ਲਓ ਬੱਚੇ ਨੇ ਕਿਤੇ ਅੱਗੇ ਦਸਵੀਂ ਤੋਂ ਬਾਅਦ ਕਰਨਾ ਗਾ ਤਾਂ ਬਹੁਤ ਜ਼ਿਆਦਾ ਉਹਦੇ ਵਿੱਚ ਐਜੂਕੇਸ਼ਨ ਪੇਮੈਂਟ ਕਰਨੀ ਪੈਂਦੀ ਹੈ।
ਸਿੱਖਿਆ ਹੋ ਗਈ ਜਿਵੇਂ।
ਮੈਂ ਚਾਹੁੰਦਾ ਵੀ ਉਹਦੇ ਵਾਸਤੇ ਵੀ ਗੌਰਮੈਂਟ ਨੂੰ ਕੁਛ ਸੋਚਣਾ ਚਾਹੀਦਾ ਗਾ, ਅਤੇ ਐਜੂਕੇਸ਼ਨ ਅਤੇ ਹੈਲਥ ਵਾਸਤੇ ਮੈਂ ਸਪੈਸ਼ਲੀ ਕਹਿੰਦਾ ਵੀ ਹੈਲਥ ਲੋਕਾਂ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਅੱਜ ਦੀ ਡੇਟ 'ਚ ਬਿਮਾਰੀਆਂ ਬਹੁਤ ਵੱਧ ਰਹੀਆਂ ਨੇ। ਠੀਕ ਹੈ, ਮੋਦੀ ਸਾਹਿਬ ਨੇ ਇੱਕ ਸਿਸਟਮ ਬਹੁਤ ਵਧੀਆ ਚਲਾਇਆ ਹੈਗਾ, ਜਿਹਦੇ ਵਿੱਚ ਉਹ ਆਪਾਂ ਨੂੰ ਆਯੁਸ਼ਮਾਨ ਕਾਰਡ ਦਿੱਤਾ ਹੈਗਾ, ਉਹਦੇ ਵਿੱਚ ਕਵਰ ਹੋ ਰਹੇ ਨੇ, ਲੇਕਿਨ ਉਹਦੇ ਵਿੱਚ ਜਿਹੜੀ ਸੱਤਰ ਸਾਲ ਦੀ ਏਜ ਲਿਮਟ ਰੱਖੀ ਹੈ, ਉਹਨੂੰ ਘਟਾ ਕੇ ਸੱਠ ਸਾਲ ਜਾਂ ਪੈਂਹਠ ਸਾਲ ਰੱਖਣਾ ਚਾਹੀਦਾ, ਕਿਉਂਕਿ ਬਿਮਾਰੀਆਂ ਸੱਠ ਸਾਲ ਤੋਂ ਬਾਅਦ ਸ਼ੁਰੂ ਹੋ ਚੁੱਕੀਆਂ ਨੇ ਬੰਦਿਆਂ ਨੂੰ। ਇਸ ਕਰਕੇ ਲੋਕਾਂ ਕੋਲ ਇੰਨੀ ਆਮਦਨ ਹੈ ਨਹੀਂ ਵੀ ਉਹ ਉਹਨੂੰ ਕਵਰ ਕਰ ਲੈਣ ਹੈਲਥ ਨੂੰ। ਤਾਂ ਲੋਕਾਂ ਨੂੰ ਚਾਹੀਦਾ ਵੀ ਹੈਲਥ ਵਾਸਤੇ ਗੌਰਮੈਂਟ ਨੂੰ ਕਦਮ ਚੱਕਣੇ ਚਾਹੀਦੇ ਨੇ।
ਇਹ ਸਨ ਸਾਡੇ ਨਾਲ ਕੁਝ ਲੋਕ ਜਿਨ੍ਹਾਂ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਜਟ ਆ ਰਿਹਾ, ਉਹਦੇ ਵਿੱਚ ਹੈਲਥ ਬਾਰੇ ਵੀ ਕੁਝ ਜ਼ਿਆਦਾ ਤੋਂ ਜ਼ਿਆਦਾ ਬਜਟ ਦੇ ਵਿੱਚ ਹੋਣਾ ਚਾਹੀਦਾ ਹੈ। ਦੇਖਦੇ ਰਹੋ ਸਾਂਝਾ ਟੀਵੀ ਬਰਨਾਲਾ।